ਜੰਗ ਦੇ ਵਿੱਚ ਕੌਣ ਘਸੀਟਿਆ ਜਾਵੇਗਾ, ਲਹਿੰਦਾ ਪੰਜਾਬ ਜਾਂ ਚੜ੍ਹਦਾ ਪੰਜਾਬ? ਜੇ ਗੱਲ ਕਰੀਏ ਅਸੀਂ ਪੰਜਾਬੀ ਭਾਈਚਾਰੇ ਦੀ, ਚਾਹੇ ਉਹ ਲਹਿੰਦੇ ਪੰਜਾਬ ਦਾ ਹੋਵੇ, ਚਾਹੇ ਉਹ ਚੜ੍ਹਦੇ ਪੰਜਾਬ ਦਾ ਹੋਵੇ, ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਜਦੋਂ ਇੱਕ ਦੂਜੇ ਦੇ ਦੇਸ਼ ਵਿੱਚ ਆਉਂਦੇ ਨੇ ਤਾਂ ਇੱਕ ਦੂਜੇ ਦਾ ਪੂਰਾ ਮਾਣ ਸਨਮਾਨ ਕੀਤਾ ਜਾਂਦਾ ਹੈ। ਦੇਸ਼ ਦੀ ਪਾਪੂਲੇਸ਼ਨ ਭਾਵੇਂ ਪਾਕਿਸਤਾਨ ਦੀ ਹੋਵੇ, ਚਾਹੇ ਉਹ ਭਾਰਤ ਦੀ ਹੋਵੇ, ਯਾਨੀ ਕਿ ਜਿਹੜੇ ਲੋਕ ਨੇ, ਜਿਹੜੀ ਆਵਾਮ ਹੈ, ਉਹ ਕਦੇ ਵੀ ਜੰਗ ਨਹੀਂ ਚਾਹੁੰਦੀ। ਸਿਆਸੀ ਲੋਕਾਂ ਵੱਲੋਂ ਇਹ ਜੰਗ ਲਗਾਏ ਜਾਂਦੇ ਨੇ। ਖਾਸ ਕਰਕੇ ਅਸੀਂ ਜੇ ਗੱਲ ਕਰੀਏ ਪਾਕਿਸਤਾਨ ਦੀ, ਪਾਕਿਸਤਾਨ ਵੀ ਕਿਸੇ ਤੋਂ ਘੱਟ ਨਹੀਂ। ਪਾਕਿਸਤਾਨ ਜਿਹੜੇ ਕੰਮਾਂ ਉੱਤੇ ਚੱਲਿਆ ਹੋਇਆ ਹੈ, ਪਾਕਿਸਤਾਨ ਨੂੰ ਝਟਕਾ ਲੱਗਣਾ ਚਾਹੀਦਾ ਹੈ, ਕਿਉਂਕਿ ਪਾਕਿਸਤਾਨ ਦੀ ਸ਼ਹਿ ਤੇ ਹੀ ਅੱਤਵਾਦ ਨੇ ਹਮਲਾ ਕੀਤਾ, 26 ਨਿਰਦੋਸ਼ ਲੋਕ ਮਾਰੇ ਗਏ। ਨਹੀਂ ਤਾਂ ਕੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਦਿਮਾਗ ਭੌਂ ਗਿਆ ਹੈ ਕਿ ਉਹ ਆਪਣੀ ਸੈਨਾ ਨੂੰ ਕਹੇ ਕਿ ਤੁਸੀਂ ਜਾ ਕੇ ਨੌ ਟਿਕਾਣਿਆਂ ਉੱਤੇ ਹਮਲੇ ਕਰੋ? ਪਾਕਿਸਤਾਨ ਦੇ ਵਿੱਚ ਜਿਹੜੇ ਨੌ ਅੱਡੇ ਸੀ, ਨੌ ਟਿਕਾਣੇ ਸੀ, ਉੱਥੇ ਪਾਕਿਸਤਾਨ ਨੇ ਉਹਨਾਂ ਅੱਤਵਾਦੀਆਂ ਨੂੰ ਸ਼ਹਿ ਦਿੱਤੀ ਹੋਈ ਸੀ। ਇਸ ਕਰਕੇ ਜਾ ਕੇ ਮਜਬੂਰਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਵੱਡਾ ਫੈਸਲਾ ਲੈਣਾ ਪਿਆ, ਜਿਸ ਨੂੰ ਸਿੰਦੂਰ ਨਾਮ ਦਾ ਐਕਸ਼ਨ ਕਿਹਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਦੇਸ਼ ਦੇ ਸੈਨਿਕਾਂ ਦੀ, ਦੇਸ਼ ਦੀ ਸੈਨਾ ਦੀ ਸਾਰੇ ਹੀ ਭਾਰਤ ਵਾਸੀਆਂ ਵੱਲੋਂ ਜਿਹੜੀ ਹੈ ਪ੍ਰਸ਼ੰਸਾ ਕੀਤੀ ਜਾ ਰਹੀ ਹੈ, ਮੁਸਲਮਾਨ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਨੇ, ਉਸ ਦੇ ਨਾਲੋਂ ਕਿਤੇ ਜ਼ਿਆਦਾ ਤੇ ਭਾਰਤ ਵਿੱਚ ਨੇ, ਤੇ ਜਿਹੜੇ ਭਾਰਤ ਦੇ ਮੁਸਲਮਾਨ ਨੇ, ਉਹ ਕਿਉਂ ਦੇਸ਼ ਦਾ ਸਾਥ ਦੇ ਰਹੇ ਨੇ? ਹਾਲਾਂਕਿ ਜਿਹੜੇ ਭਾਰਤ ਦੇ ਵਿੱਚ ਮੁਸਲਮਾਨ ਰਹਿੰਦੇ ਨੇ, ਉਹ ਵੀ ਨਹੀਂ ਚਾਹੁੰਦੇ ਕਿ ਪਾਕਿਸਤਾਨ ਦੇ ਨਾਲ ਜੰਗ ਹੋਵੇ, ਕਿਉਂਕਿ ਜੰਗਾਂ ਦੇ ਨਾਲ ਹਜ਼ਾਰਾਂ ਨਹੀਂ, ਕਰੋੜਾਂ ਨਹੀਂ, ਖਰਬਾਂ ਰੁਪਏ ਦਾ ਖਰਚਾ ਹੁੰਦਾ ਹੈ। ਮੈਂ ਖਬਰ ਸੁਣ ਰਿਹਾ ਸੀ, ਖਬਰ ਦੇ ਵਿੱਚ ਦੱਸਿਆ ਕਿ ਜੇਕਰ ਜੰਗ ਚੱਲਦੀ ਹੈ ਸਿਰਫ 40 ਦਿਨ ਤੇ 43,000 ਕਰੋੜ ਰੁਪਏ ਦਾ ਘਾਟਾ ਭਾਰਤ ਨੂੰ ਪਵੇਗਾ। ਉਧਰ ਘੁਟਨਿਆਂ ਭਾਰ ਹੋ ਗਿਆ ਹੈ ਪਾਕਿਸਤਾਨ। ਪਾਕਿਸਤਾਨ ਵੀ ਜਿਹੜੀ IMF ਦੀਆਂ ਵਰਗੀਆਂ ਏਜੰਸੀਆਂ ਨੇ, ਜਿਹੜੇ ਵੱਡੇ ਬੈਂਕ ਨੇ, ਉਹਨਾਂ ਦੇ ਕੋਲੋਂ ਕਰਜ਼ੇ ਦੀ ਮੰਗ ਕਰ ਰਿਹਾ ਹੈ। ਹਾਲਾਂਕਿ ਭਾਰਤ ਨੇ ਇਸ ਦਾ ਵਿਰੋਧ ਕੀਤਾ, ਲੇਕਿਨ ਭਾਰਤ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਪਾਕਿਸਤਾਨ ਨੂੰ ਵੱਡਾ ਕਰਜ਼ਾ ਜਿਹੜਾ ਮਿਲ ਗਿਆ ਹੈ। ਜੇ ਗੱਲ ਕਰੀਏ ਇਕਨੋਮਿਕਲੀ, ਭਾਰਤ ਨਾਲੋਂ ਕਈ ਗੁਣਾ ਗਰੀਬ ਹੈ ਪਾਕਿਸਤਾਨ। ਭਾਰਤ ਦੇ ਵਿੱਚ ਤਾਂ ਫਿਰ ਵੀ ਇਕਨੋਮਿਕਲੀ ਹਾਲਤ ਠੀਕ ਨੇ, ਰੋਟੀ ਖਾਣ ਨੂੰ ਮਿਲਦੀ ਹੈ, ਕਪੜਾ ਪਹਿਨਣ ਨੂੰ ਮਿਲਦਾ ਹੈ, ਲੇਕਿਨ ਪਾਕਿਸਤਾਨ ਦਾ ਤਾਂ ਪੂਰੀ ਤਰ੍ਹਾਂ ਜਿਹੜੇ ਲੋਕ ਨੇ, ਉੱਥੋਂ ਦੀ ਜਨਸੰਖਿਆ ਹੈ, ਉਹਨਾਂ ਦਾ ਜਲੂਸ ਨਿਕਲਿਆ ਹੈ। ਅਸੀਂ ਗੱਲ ਕਰਦੇ ਹਾਂ ਨੁਕਸਾਨ ਦੀ। ਸਰਹੱਦ ਉੱਤੇ ਪੰਜਾਬ ਵੀ ਹੈ, ਗੁਜਰਾਤ ਵੀ ਹੈ, ਰਾਜਸਥਾਨ ਵੀ ਹੈ, ਲੇਕਿਨ ਜਿਸ ਤਰ੍ਹਾਂ ਹੁਣ ਮਿਜ਼ਾਈਲਾਂ ਗਿਰ ਰਹੀਆਂ ਨੇ, ਜਿਸ ਤਰ੍ਹਾਂ ਡਰੋਨ ਗਿਰ ਰਹੇ ਨੇ, ਸਿਰਫ ਉਹ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਹਾਲਾਂਕਿ ਕਈ ਲੋਕਾਂ ਨੇ ਕਿਹਾ, ਕਈ ਲੋਕ ਕਹਿੰਦੇ ਨੇ ਕਿ ਅਸੀਂ ਜਿਹੜਾ ਇੱਕ ਦੂਜੇ ਦਾ ਸਾਥ ਨਹੀਂ ਦਿਆਂਗੇ, ਉਹ ਸਾਡਾ ਦੁਸ਼ਮਣ ਦੇਸ਼ ਹੈ, ਲੇਕਿਨ ਪਿਆਰ ਜ਼ਰੂਰ ਹੈ। ਉੱਥੋਂ ਦੇ ਲੋਕ ਤੇ ਇੱਥੋਂ ਦੇ ਲੋਕ ਇਸ ਗੱਲ ਦੀ ਅਰਦਾਸ ਜ਼ਰੂਰ ਕਰ ਰਹੇ ਨੇ ਕਿ ਜੰਗ ਨਾ ਲੱਗੇ। ਜੇਕਰ ਜੰਗ ਲੱਗਿਆ ਤੇ ਨੁਕਸਾਨ ਸਭ ਤੋਂ ਜ਼ਿਆਦਾ ਪੰਜਾਬ ਨੂੰ ਹੋਵੇਗਾ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਬੜਾ ਵੱਡਾ ਝਟਕਾ ਲੱਗਿਆ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਦੇ ਦਿੱਤੇ ਨੇ ਕਿ ਅਗਲੇ 8 ਦਿਨਾਂ ਦੇ ਵਿੱਚ 4500 ਕਿਊਸਕ ਪਾਣੀ ਹਰਿਆਣੇ ਦੇ ਲੋਕਾਂ ਨੂੰ ਦਿੱਤਾ ਜਾਵੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਪਾਣੀ ਨਹੀਂ ਦੇਣਾ ਚਾਹੁੰਦੇ ਤੇ ਉਹਨਾਂ ਨੂੰ ਜਿਹੜਾ ਹੈ ਸੁਪਰੀਮ ਕੋਰਟ ਦੀ ਜਿਹੜੀ ਹੈ ਉੱਥੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਅਪੀਲ ਲਾਉਣੀ ਪਵੇਗੀ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇਗਾ। ਲੇਕਿਨ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਇਸ ਯੁੱਧ ਦੀ। ਪੰਜਾਬੀਓ, ਤੁਹਾਨੂੰ ਅਤੇ ਮੈਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਇਹ ਜੰਗ ਨਾ ਲੱਗੇ। ਜੰਗ ਲੱਗਣ ਦੇ ਨਾਲ ਅਸੀਂ 100 ਸਾਲ ਪਿੱਛੇ ਚਲੇ ਜਾਵਾਂਗੇ, 100 ਸਾਲ ਅਸੀਂ ਪਿੱਛੇ ਹੋ ਜਾਵਾਂਗੇ, ਇਕਨੋਮਿਕਲੀ ਵੀ, ਸਿਹਤ ਪੱਖੋਂ ਵੀ, ਫਸਲਾਂ ਪੱਖੋਂ ਵੀ ਅਤੇ ਪੜ੍ਹਾਈ ਪੱਖੋਂ ਵੀ। ਕਿਉਂਕਿ ਜਿਹੜੇ ਜਿਹੜੇ ਦੇਸ਼ਾਂ ਦੇ ਵਿੱਚ ਜੰਗਾਂ ਲੱਗੀਆਂ ਨੇ, ਉਹਨਾਂ ਦੇ ਤੁਸੀਂ ਹਾਲ ਦੇਖਣਾ ਚਾਹੁੰਦੇ ਹੋ ਤੇ ਉਹਨਾਂ ਦੇਸ਼ਾਂ ਦੇ ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਦੇਸ਼ ਕਿੰਨੇ ਕੁ ਪਿੱਛੇ ਚਲੇ ਗਏ। ਜੇ ਅਸੀਂ ਗੱਲ ਕਰੀਏ ਅਮਰੀਕਾ, ਇੰਗਲੈਂਡ, ਕੈਨੇਡਾ ਦੀ, ਉਹ ਲੋਕ ਆਪਣੇ ਤੋਂ 500 ਸਾਲ ਅੱਗੇ ਨੇ। ਉਹ ਜੰਗਾਂ ਤੋਂ ਦੂਰ ਰਹੇ। ਉਹਨਾਂ ਸਮੇਂ-ਸਮੇਂ ਤੇ ਕਬਜ਼ੇ ਜ਼ਰੂਰ ਕੀਤੇ, ਲੇਕਿਨ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜੰਗਾਂ ਨਾਲ ਬੜਾ ਹੀ ਨੁਕਸਾਨ ਹੁੰਦਾ ਹੈ, ਉਹਨਾਂ ਨੇ ਜੰਗ ਲੜਨੇ ਹੀ ਛੱਡ ਦਿੱਤੇ, ਉਹਨਾਂ ਨੇ ਯੁੱਧ ਕਰਨੇ ਹੀ ਬੰਦ ਕਰ ਦਿੱਤੇ। ਇਸ ਤਰ੍ਹਾਂ ਪਾਕਿਸਤਾਨ ਦੀ ਸਰਕਾਰ ਨੂੰ ਅਤੇ ਭਾਰਤ ਸਰਕਾਰ ਦੀ ਨੂੰ ਕੋਈ ਵਿਦੇਸ਼ੀ, ਹੁਣ ਜਿਸ ਤਰ੍ਹਾਂ ਹੁਣ ਹੈਗਾ ਡੋਨਾਲਡ ਟਰੰਪ, ਡੋਨਾਲਡ ਟਰੰਪ ਆਪਣਾ ਪੱਲਾ ਝਾੜ ਗਿਆ, ਕਹਿੰਦਾ ਇਹ ਤਾਂ ਇਹਨਾਂ ਦੋਵਾਂ ਦੇਸ਼ਾਂ ਦੀ ਗੱਲ ਹੈ। ਹਾਲਾਂਕਿ ਅਮਰੀਕਾ, ਭਾਰਤ ਅਤੇ ਪਾਕਿਸਤਾਨ ਦਾ ਸਮਝੌਤਾ ਬੜੇ ਵਧੀਆ ਤਰੀਕੇ ਦੇ ਨਾਲ ਕਰਵਾ ਸਕਦਾ ਹੈ, ਲੇਕਿਨ ਭਾਈ ਇਹਨਾਂ ਨੇ ਆਪਣੇ ਹਥਿਆਰ ਵੇਚਣੇ ਨੇ, ਇਹਨਾਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ। ਇਸ ਲਈ ਜੇ ਭਾਵੇਂ ਆਸਿਫ ਆ ਜਾਵੇ ਤੇ ਭਾਵੇਂ Imran khan ਆ ਜਾਵੇ, ਜੰਗ ਵੱਧਦਾ ਹੈ ਜਾਂ ਘਟਦਾ ਹੈ, ਜੇ ਵੱਧਦਾ ਹੈ ਤਾਂ ਦੋਨਾਂ ਦੇਸ਼ਾਂ ਦਾ ਬੜਾ ਵੱਡਾ ਨੁਕਸਾਨ ਹੋਵੇਗਾ। ਹਾਲਾਂਕਿ ਜੇਕਰ ਪੰਜਾਬੀ ਜਾਂ ਮੁਸਲਮਾਨ ਇੱਕ ਦੂਜੇ ਨੂੰ ਮਿਲਦੇ ਨੇ, ਜੇ ਉਹਨਾਂ ਦੇ ਅਸੀਂ ਪਰਸਨਲ ਵਿਊ ਲਈਏ ਤੇ ਉਹ ਨਹੀਂ ਚਾਹੁੰਦੇ ਕਿ ਦੋਹਾਂ ਦੇਸ਼ਾਂ ਦੀ ਜੰਗ ਹੋਵੇ, ਕਿਉਂਕਿ ਪਾਕਿਸਤਾਨ ਨਾਲੋਂ ਜ਼ਿਆਦਾ ਮੁਸਲਮਾਨ ਤੇ ਪੰਜਾਬ ਦੇ ਉਹ ਭਾਰਤ ਵਿੱਚ ਬੈਠੇ ਹੋਏ ਨੇ। ਲੇਕਿਨ ਉਹਨਾਂ ਦੇ ਦਿਲ ਦੇ ਵਿੱਚ ਉਹੀ ਕੁਝ ਹੈ ਜੋ ਆਪਣੇ ਦਿਲ ਦੇ ਵਿੱਚ ਚੱਲ ਰਿਹਾ ਹੈ। It means ਕਿ ਇਹ ਜਿਹੜੀਆਂ ਖਬਰਾਂ ਨਸ਼ਰ ਹੋ ਰਹੀਆਂ ਨੇ, ਇਹਨਾਂ ਨੂੰ ਭੜਕਾਊ ਤਰੀਕੇ ਨਾਲ ਅੱਗੇ ਫੈਲਾਇਆ ਵੀ ਨਾ ਜਾਵੇ, ਅਰਦਾਸ ਕੀਤੀ ਜਾਵੇ, ਨਹੀਂ ਤਾਂ ਨੁਕਸਾਨ ਸਭ ਤੋਂ ਜ਼ਿਆਦਾ ਕਹਿੰਦੇ ਨੇ ਕਿ ਪੰਜਾਬ ਦਾ ਹੋਵੇਗਾ।